ਸਤਿ ਸ਼੍ਰੀ ਅਕਾਲ ਜੀ, Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ kuff wali baju ਬਣਾ ਰਹੇ ਹਾਂ ਜੀ। ਉਹ 'ਤੇ ਆਪਾਂ ਸਿੰਪਲ ਕਫ ਨਹੀਂ ਲਾਉਣੇ ਜੀ, ਵੀ ਸ਼ੇਪ 'ਚ ਕਫ ਲਾਉਣੇ ਨੇ। ਬਾਜੂ ਦੀ ਜਿਹੜੀ ਆਪਾਂ ਸ਼ੇਪ ਦੇਣੀ ਆ, ਉਹ ਵੀ ਸ਼ੇਪ ਨੈਕ ਦੀ ਤਰ੍ਹਾਂ ਦੇਣੀ ਹੈਗੀ। ਇਸ ਲਈ ਵੀਡੀਓ ਨੂੰ ਐਂਡ ਤੱਕ ਦੇਖ ਲਿਓ ਜੀ। ਇਹ ਆਪਾਂ ਨੇ ਬਾਹਾਂ ਦਾ ਕੱਪੜਾ ਲੈ ਲਿਆ ਜੀ, ਦੋ ਬਾਹਾਂ ਦਾ ਆਪਣੇ ਕੋਲ ਕੱਪੜਾ ਹੈਗਾ। ਇਹਦੀ ਤੁਸੀਂ ਲੰਬਾਈ ਕਿਵੇਂ ਕੱਟ ਕਰਨੀ ਹੈ? ਜੇਕਰ ਤੁਹਾਡੀ ਉੱਨੀ ਇੰਚ ਵੀ ਉੱਨੀ ਇੰਚ ਤੁਹਾਡੀ ਬਾਂਹ ਤਿਆਰ ਹੈਗੀ, ਤਾਂ ਤੁਸੀਂ ਇਹਦੀ ਲੰਬਾਈ ਉੱਨੀ ਇੰਚ ਹੀ ਲੈਣੀ ਹੈ, ਕਿਉਂਕਿ ਅੱਧਾ ਇੰਚ ਮੂਹਰੀ ਵਾਲੀ ਸਾਈਡ ਮਾਰਜਨ 'ਚ ਆ ਜਾਊਗਾ ਵੀ ਸਿਲਾਈ 'ਚ ਕੱਪੜਾ ਆ ਜਾਊਗਾ, ਅੱਧਾ ਇੰਚ ਮੋਢੇ ਵਾਲੀ ਸਾਈਡ ਆ ਜਾਊਗਾ, ਤਾਂ ਇਹਨੇ ਅਠਾਰਾਂ ਰਹਿ ਜਾਣਾ ਜੀ। ਉਹ ਜਿੰਨਾ ਜਾਂ ਇਹਨੇ ਅਠਾਰਾਂ ਰਹਿ ਜਾਣਾ, ਇੱਕ ਇੰਚ ਦੀ ਇਹਦੇ ਮੂਹਰੇ ਜਿਹੜੀ ਕਫ ਉਹ ਆ ਜੂਗੀ। ਇਸ ਲਈ ਤੁਸੀਂ ਜੇ ਉੱਨੀ ਇੰਚ ਲੰਬਾਈ ਤੁਹਾਡੀ ਬਾਂਹ ਦੀ ਹੈਗੀ ਆ, ਤਾਂ ਇਹਦੀ ਕਟਿੰਗ ਉੱਨੀ ਇੰਚ ਤੇ ਹੀ ਕਰਿਓ। ਮੋਢਾ ਇਹਦਾ ਸੇਮ ਓਨਾ ਹੀ ਰੱਖਣਾ ਜੀ, ਤੇ ਮੂਹਰੀ ਦੇ ਵਿੱਚ ਦੋ ਇੰਚ ਕੱਪੜਾ ਵਧਾ ਕੇ ਰੱਖਣਾ, ਕਿਉਂਕਿ ਜੇ ਤੁਹਾਡੀ ਸੱਤ ਇੰਚ ਮੂਹਰੀ ਕੱਟ ਰਹੇ ਹੋ ਤਾਂ ਇਹਦੀ ਸਾਢੇ ਅੱਠ ਜਾਂ ਨੌ ਇੰਚ ਕਟਿੰਗ ਕਰਿਓ, ਕਿਉਂਕਿ ਇਹਦੇ ਵਿੱਚ ਵਲ ਪੈਂਦੇ ਨੇ ਜੀ। ਇਸ ਕਰਕੇ ਇਹਨੂੰ ਕਫਾਂ ਵਾਲੀ ਬਾਂਹ ਬੋਲਿਆ ਜਾਂਦਾ ਹੈਗਾ। ਤੇ ਜਿਹੜਾ ਇਹ ਮੋਢਾ ਗਾ ਜੀ, ਮੋਢਾ ਸੇਮ ਜਿਵੇਂ ਆਪਾਂ ਨੋਰਮਲ ਬਾਹਾਂ ਦਾ ਕੱਟ ਕੱਟਦੇ ਹਾਂ, ਉਸੇ ਤਰੀਕੇ ਨਾਲ ਕੱਟਿਆ ਜਾਊਗਾ। ਇਹ ਜਿਹੜਾ ਲਿਆ ਜੀ ਮੈਂ ਸਕੇਲ, ਇਹਦੇ ਆਪਾਂ ਸਿਰਫ ਪਿਛਲੇ ਪੱਲੇ ਦੀ ਕਾਟ ਸਕੇਲ ਨਾਲ ਪਾਉਣੀ ਹੈਗੀ, ਫਰੰਟ ਦੀ ਕਾਟ ਇਹਦੇ ਜਿੰਨੀ ਨਹੀਂ ਪਾਉਣੀ, ਕਿਉਂਕਿ ਇਹਦੀ ਜਿਹੜੀ ਫਰੰਟ ਦੀ ਕਾਟ ਬਹੁਤ ਜ਼ਿਆਦਾ ਰੱਖ ਕੇ ਪਾਈ ਹੋਈ ਵੀ ਦਿੱਤਾ ਹੋਇਆ ਸ਼ੇਪ, ਇੰਨੀ ਕਾਟ ਨਹੀਂ ਪੈਂਦੀ ਫਰੰਟ ਦੀ। ਉਹ ਤੁਸੀਂ ਆਪਣੇ ਹਿਸਾਬ ਨਾਲ ਪਾ ਲਿਓ। ਜੇਕਰ ਇਹ ਸਕੇਲ ਤੁਹਾਨੂੰ ਨਹੀਂ ਵੀ ਫਿਰ ਸੈੱਟ ਸੈੱਟ ਬਹਿੰਦਾ, ਤੁਸੀਂ ਮੋਢੇ ਦਾ ਨਿਸ਼ਾਨ ਲਾ ਕੇ ਕਿਸੇ ਗੱਤੇ ਤੇ ਇਸ ਸ਼ੇਪ 'ਚ ਕਟਿੰਗ ਕਰ ਲਿਓ। ਬਾਅਦ ਵਿੱਚ ਤੁਸੀਂ ਉਹ ਗੱਤੇ ਨੂੰ ਰੱਖ ਕੇ ਆਰਾਮ ਨਾਲ ਮੋਢੇ ਦੀ ਸ਼ੇਪ ਦੇ ਸਕਦੇ ਹੋ। ਹੁਣ ਆਪਾਂ ਨੇ ਉੱਪਰੋਂ ਦੋ ਪੱਲੇ ਲੈ ਲਏ ਜੀ, ਉਹਦੇ ਹੀ ਆਪਾਂ ਮੂਹਰਲੀ ਬਾਹਾਂ ਦੀ ਕਾਟ ਪਾ ਲਈ। ਹੁਣ ਆਪਾਂ ਆ ਜਾਂਗੇ ਜੀ ਮੂਹਰੀ ਵਾਲੀ ਸਾਈਡ। ਮੂਹਰੀ ਵਾਲੀ ਸਾਈਡ ਆਪਾਂ ਨੇ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਜੀ ਵੀ ਦੋ ਇੰਚ ਵੱਧ ਰੱਖਣਾ ਕੱਪੜਾ। ਜੇ ਤੁਹਾਡੀ ਹੈਗੀ ਆ ਛੇ ਇੰਚ ਚੌੜੀ ਬਾਂਹ ਰੱਖਣੀ ਆ ਤੁਸੀਂ, ਤਾਂ ਅੱਠ ਇੰਚ ਤੇ ਤੁਸੀਂ ਆਪਣਾ ਜਿਹੜਾ ਹੈ ਜਾਂ ਸਾਢੇ ਅੱਠ ਇੰਚ ਤੇ ਮੂਹਰੀ ਰੱਖਣੀ ਹੈ ਜੀ। ਉਹ ਤੁਸੀਂ ਦੇਖੋ, ਜੇ ਤੁਹਾਨੂੰ ਜ਼ਿਆਦਾ ਐਂ ਵੀ ਖੁੱਲ੍ਹੀ ਬਾਂਹ ਨਹੀਂ ਚੰਗੀ ਲੱਗਦੀ, ਤਾਂ ਤੁਸੀਂ ਥੋੜ੍ਹਾ ਜਿਹਾ ਘੱਟ ਕੱਪੜਾ ਵੀ ਵਲ ਛੋਟੇ ਪੈ ਜਾਣਗੇ। ਜੇ ਤੁਹਾਨੂੰ ਜ਼ਿਆਦਾ ਫੁੱਲਵੀਂ ਜਿਹੀ ਬਾਂਹ ਚਾਹੀਦੀ ਆ, ਤਾਂ ਤੁਸੀਂ ਦੋ ਦੀ ਬਜਾਏ ਤਿੰਨ ਇੰਚ ਕੱਪੜਾ ਵੀ ਰੱਖ ਸਕਦੇ ਹੋ। ਤੇ ਆਪਾਂ ਇਹ 'ਤੇ ਪੱਟੀਆਂ ਲਾਉਣੀਆਂ ਨੇ ਜੀ। ਬਾਜੂ ਦੀ ਪਹਿਲਾਂ ਆਪਾਂ ਕਟਿੰਗ ਕਰ ਲਾਂਗੇ, ਵੀ ਜਿਹੜੇ ਡਿਜ਼ਾਈਨ ਆਪਾਂ ਨੇ ਬਣਾਉਣਾ ਉਹਦੀ ਕਟਿੰਗ ਕਰ ਲਾਂਗੇ। ਹੁਣ ਆਪਾਂ ਨੇ ਕੀ ਕਰਨਾ ਜੀ, ਜਿੱਥੇ ਜੁਆਇੰਟ ਸਾਈਡ ਆ, ਜਿਹੜੀ ਬਾਜੂ ਦਾ ਸੈਂਟਰ ਆ ਗਿਆ, ਉੱਥੇ ਆਪਾਂ ਨੇ ਮੂਹਰੀ ਵਾਲੀ ਸਾਈਡ ਤੋਂ ਦੋ ਇੰਚ ਉੱਪਰ ਇੱਕ ਨਿਸ਼ਾਨ ਲਾ ਲੈਣਾ। ਨਿਸ਼ਾਨ ਲਾ ਕੇ ਆਪਾਂ ਨੇ ਇੱਥੋਂ ਵੀ ਸ਼ੇਪ ਜਿਹੀ ਦੀ ਤਰ੍ਹਾਂ ਵੀ ਹਲਕੀ ਜਿਹੀ ਸ਼ੇਪ ਦੇ ਕੇ ਵੀ ਸ਼ੇਪ ਦੀ ਤਰ੍ਹਾਂ ਇਹਦੇ ਵਿੱਚ ਕਾਟ ਪਾ ਦੇਣੀ ਹੈ। ਦੋ ਇੰਚ ਤੇ ਆਪਾਂ ਨੇ ਇਹ ਕੱਟ ਜਿਹੜਾ ਤਿਆਰ ਰੱਖਣਾਗਾ, ਪੌਣੇ ਕੁ ਦੋ ਇੰਚ ਤੇ ਆਪਾਂ ਨੇ ਇਹਦੀ ਕਾਟ ਪਾ ਦੇਣੀ ਹੈਗੀ।
ਇਸ ਤਰੀਕੇ ਨਾਲ ਜੀ ਇਹ ਬਾਜੂ ਦੀ ਜਿਹੜੀ ਸ਼ੇਪ ਦੇਣੀ ਹੈ ਤੁਸੀਂ, ਜਿਵੇਂ ਵੀਡੀਓ ਦੇ ਵਿੱਚ ਦਿਖਾਇਆ ਗਿਆ ਹੈਗਾ। ਇਸ ਤੋਂ ਬਾਅਦ ਜੀ ਆਪਾਂ ਇਹਦੀਆਂ ਪੱਟੀਆਂ ਬਣਾਵਾਂਗੇ ਤੇ ਇਹਦੇ ਵਿੱਚ ਵਲ ਪਾਵਾਂਗੇ। ਇਹ ਦੇਖੋ ਜੀ, ਇਹ ਤਰੀਕੇ ਨਾਲ ਜਦੋਂ ਬਾਜੂ ਮੈਂ ਤੁਹਾਨੂੰ ਖੋਲ੍ਹ ਕੇ ਦਿਖਾਈ ਹੈ, ਇਸ ਤਰੀਕੇ ਨਾਲ ਸੈਂਟਰ 'ਚ ਕੱਟ ਆ ਜਾਊਗਾ ਆਪਣਾ, ਵੀ ਅੰਦਰ ਨੂੰ ਵੀ ਸ਼ੇਪ ਜਿਹਾ ਬਣ ਗਿਆ। ਹੁਣ ਆਪਾਂ ਨੇ ਜੀ ਪਹਿਲਾਂ ਕੀ ਕਰਨਾਗਾ, ਜਿਹੜੀਆਂ ਇਹ ਆਪਣੇ ਬਾਜੂ ਨੇ ਇਹਦੇ ਵਿੱਚ ਆਪਾਂ ਨੇ ਤਿੰਨ ਵਲ ਉੱਧਰ, ਤਿੰਨ ਵਲ ਉੱਧਰ ਪਾਉਣੇ ਨੇ। ਤੇ ਜਿਵੇਂ ਇਹ ਸਾਢੇ ਅੱਠ ਇੰਚ ਕੱਟਿਆ ਜੀ ਮੈਂ, ਸੱਤ ਇੰਚ ਆਪਣਾ ਵੀ ਚਾਹੀਦਾ ਤਿਆਰ, ਕਿਉਂਕਿ ਆਪਾਂ ਨੇ ਜਿਹੜੀ ਬਾਂਹ ਦੀ ਮੂਹਰੀ ਹੈਗੀ ਉਹ ਸਵਾ ਕੁ ਛੇ ਰੱਖਣੀ ਹੈਗੀ। ਇਸ ਤਰੀਕੇ ਨਾਲ ਜੀ ਤੁਸੀਂ ਵਲ ਪਾ ਲਿਓ। ਅੱਗੇ ਤੁਹਾਨੂੰ ਵਲ ਪਾ ਕੇ ਵੀ ਦਿਖਾਉਂਦੇ ਆ ਜੀ। ਸੱਤ ਇੰਚ ਆਪਾਂ ਨੇ ਇੱਧਰ ਵੀ ਸੈਂਟਰ ਚੋਂ ਨਾਪ ਲੈਣਾ, ਦੋਨੋਂ ਪਾਸੇ ਸੱਤ ਸੱਤ ਇੰਚ ਆਪਣਾ ਜਿਹੜਾ ਲੰਬਾਈ ਇਹਦੀ ਰਹਿ ਜਾਣੀ ਚਾਹੀਦੀ ਹੈ ਵਲ ਪਾ ਕੇ। ਜੇ ਤੁਹਾਡੀ ਹੈਗੀ ਹੈ ਜੀ ਮੂਹਰੀ, ਤੁਸੀਂ ਵੀ ਜਿੰਨੀ ਵੀ ਜੇ ਸਾਢੇ ਪੰਜ ਰੱਖਦੇ ਹੋ ਤਾਂ ਸਾਢੇ ਛੇ ਵੀ ਮੂਰ ਰਹਿ ਜਾਊਗਾ ਤਾਂ ਵੀ ਕੋਈ ਚੱਕਰ ਨਹੀਂ। ਮੈਂ ਮੂਹਰੀ ਜਿਹੜੀ ਹੈ ਛੇ ਰੱਖਣੀ ਹੈ ਜੀ, ਛੇ ਜਾਂ ਸਵਾ ਛੇ, ਇਸ ਲਈ ਸੱਤ ਹੋਣਾ ਜ਼ਰੂਰੀ ਹੈਗਾ ਵੀ ਇੱਥੇ ਸੱਤ ਇੰਚ ਕੱਪੜਾ ਇੱਧਰ ਹੋਣਾ ਜ਼ਰੂਰੀ ਹੈ। ਦੇਖੋ ਜੀ, ਆਪਾਂ ਨੇ ਇਸ ਤਰੀਕੇ ਨਾਲ ਤਿੰਨ ਵਲ ਇੱਧਰ ਪਾਏ ਨੇ ਤੇ ਤਿੰਨ ਵਲ ਹੀ ਉੱਧਰ ਪਾਏ ਨੇ, ਬਿਲਕੁਲ ਇਕਸਾਰ ਜਿਹੜੇ ਆਪਣੇ ਵਲ ਪਏ ਨੇ ਜੀ। ਤੇ ਹੁਣ ਆਪਾਂ ਬਣਾਵਾਂਗੇ ਪੱਟੀਆਂ। ਇਹ ਤੁਸੀਂ ਦੇਖ ਸਕਦੇ ਹੋ ਮੈਂ ਸੱਤ ਇੰਚ 'ਚ ਵਲ ਪਾਏ ਨੇ ਤੇ ਤਿੰਨ ਇੰਚ ਆਪਾਂ ਨੇ ਜਿੱਧਰ ਸਿਲਾਈ ਲਾਉਣੀ ਆ ਮੂਹਰੀ ਵਾਲੀ, ਢਾਈ ਜਾਂ ਤਿੰਨ ਇੰਚ ਕੱਪੜਾ ਛੱਡ ਕੇ ਵਲ ਪਾਉਣੇ ਸ਼ੁਰੂ ਕਰਨੇ ਨੇ। ਬਿਲਕੁਲ ਉਹਦੇ ਕਿਨਾਰੇ ਤੋਂ ਵਲ ਨਹੀਂ ਪਾਉਣਾ ਸ਼ੁਰੂ ਕਰਨਾ ਹੈਗਾ, ਕਿਉਂਕਿ ਆਪਾਂ ਨੇ ਸੈਂਟਰ ਜੇ 'ਚ ਵਲ ਪਾਉਣੇ ਨੇ, ਜ਼ਿਆਦਾ ਪਿੱਛੇ ਨਹੀਂ ਪਾਉਣੇ ਹੈਗੇ। ਹੁਣ ਆਪਾਂ ਜੀ ਇਹ 'ਤੇ ਪੱਟੀਆਂ ਲਾਵਾਂਗੇ। ਜੇਕਰ ਤੁਸੀਂ ਵੀ ਨਾਲ ਦੇ ਕੱਪੜੇ ਦੀ ਪੱਟੀ ਲਾਉਣਾ ਚਾਹੁੰਦੇ ਹੋ ਤਾਂ ਨਾਲ ਦੀ ਵੀ ਲਾ ਸਕਦੇ ਹੋ, ਜੇਕਰ ਮੈਚਿੰਗ ਲਾਉਣਾ ਚਾਹੁੰਦੇ ਹੋ ਤਾਂ ਮੈਚਿੰਗ ਵੀ ਲਾ ਸਕਦੇ ਹੋ। ਮੈਂ ਲਾ ਰਹੀ ਹਾਂ ਜੀ ਵਾਈਟ ਕਲਰ ਦੀ ਪੱਟੀ। ਜੇਕਰ ਮੈਚਿੰਗ ਜਿਹੜੀ ਬੋਟਮ ਹੈ ਤਾਂ ਤੁਸੀਂ ਬੋਟਮ ਨਾਲ ਦੀ ਵੀ ਲਾ ਸਕਦੇ ਹੋ। ਇਹ ਆਪਾਂ ਨੇ ਚਿੱਟੇ ਰੰਗ ਦਾ ਜਿਹੜਾ ਕੱਪੜਾ ਲਿਆ, ਇਹ ਵੀ ਆਪਣੇ ਕੋਲ ਕਾਟਨ ਦਾ ਕੱਪੜਾ ਸੀਗਾ ਤੇ ਇਹਦੇ ਵਿੱਚੋਂ ਆਪਾਂ ਪੱਟੀਆਂ ਜਿਹੜੀਆਂ ਬਣਾਵਾਂਗੇ। ਇਹ ਦੇਖੋ ਜੀ, ਇੰਨਾ ਕੁ ਚੌੜਾ ਕੱਪੜਾ ਗਾ ਵੀ ਲਗਭਗ ਚਾਰ ਕੁ ਇੰਚ ਚੌੜਾ ਤੁਹਾਨੂੰ ਕੱਪੜਾ ਚਾਹੀਦਾ, ਕਿਉਂਕਿ ਜਿਹੜੀ ਆਪਣੀ ਪੱਟੀ ਹੈਗੀ ਉਹਦੀ ਚੌੜਾਈ ਆਪਾਂ ਇੱਕ ਇੰਚ ਤੋਂ ਲਾ ਕੇ ਵੀ ਡੇਢ ਇੰਚ ਤੱਕ ਰੱਖ ਸਕਦੇ ਹਾਂ। ਉਹ ਤੁਸੀਂ ਘੱਟ ਵੱਧ ਜਿਵੇਂ ਵੀ ਤੁਹਾਨੂੰ ਚੰਗੀ ਲੱਗੂ ਉਨੀ ਕੁ ਰੱਖ ਸਕਦੇ ਹੋ। ਦੇਖੋ ਜੀ, ਤੁਸੀਂ ਡੇਢ ਇੰਚ ਜ਼ਿਆਦਾ ਚੌੜੀ ਪੱਟੀ ਸੋਹਣੀ ਲੱਗਦੀ ਹੈ ਤਾਂ ਤੁਸੀਂ ਜ਼ਿਆਦਾ ਪ ਚੌੜੀ ਵੀ ਪੱਟੀ ਲੈ ਸਕਦੇ ਹੋ। ਜੇ ਘੱਟ ਵੀ ਇੱਕ ਇੰਚ ਦੀ ਵੀ ਬਰੀਕ ਜੀ ਪਤਲੀ ਜੀ ਲਾਉਣੀ ਆ ਤਾਂ ਤੁਸੀਂ ਇੱਕ ਇੰਚ ਚੌੜਾਈ ਦੀ ਪੱਟੀ ਵੀ ਲੈ ਸਕਦੇ ਹੋ। ਇਹ ਤੁਹਾਡੀ ਆਪਣੀ ਇੱਛਾ ਜੀ, ਇਹਦਾ ਕੋਈ ਚੱਕਰ ਨਹੀਂ ਹੈਗਾ ਵੀ ਆਪਾਂ ਵੱਧ ਘੱਟ ਰੱਖਣੀ ਹੈ, ਕਿੰਨੀ ਰੱਖਣੀ ਹੈ, ਇਹ ਤੁਸੀਂ ਆਪਣੀ ਮਰਜ਼ੀ ਨਾਲ ਲੈ ਲਿਓ। ਆਪਾਂ ਹੁਣ ਜੀ ਜਿਵੇਂ ਸੱਤ ਇੰਚ ਆਪਣੀ ਜਿਹੜੀ ਮੂਹਰੀ ਸੀਗੀ ਉਹ ਇੱਕ ਸਾਈਡ ਤਿਆਰ ਸੀਗੀ, ਇਸ ਲਈ ਆਪਾਂ ਦੋ ਦੋ ਇੰਚ ਵਧਾ ਕੇ ਰੱਖਾਂਗੇ ਜੀ, ਵੀ ਤਾਂ ਕਿ ਬਾਅਦ ਵਿੱਚ ਨਾ ਘੱਟ ਜੇ। ਆਪਾਂ ਨੌ ਨੌ ਇੰਚ ਦੀਆਂ ਪੱਟੀਆਂ ਲੈਣੀਆਂ ਨੇ ਜੀ। ਇਹ ਦੇਖੋ ਜੀ, ਇਹ ਆਪਾਂ ਨੇ ਲਿਆ ਕੁੜਤਾ ਪੱਟੀ, ਜਿਹੜਾ ਆਪਾਂ ਜੈਂਟਸ ਕੁੜਤੇ ਦੇ ਵਿੱਚ ਕੱਲ ਬੁਕਰਮ ਪੱਟੀ ਪਾਉਂਦੇ ਆਂਗੇ, ਉਹ ਵਾਲੀ ਸੋਫਟ ਪੱਟੀ ਹੈ ਜੀ। ਜਾਂ ਫਿਰ ਦੂਸਰਾ ਤੁਸੀਂ ਲੈ ਸਕਦੇ ਹੋ ਇਹ ਫਿਊਜ਼ਨ ਪੇਪਰ ਪੇਸਟਿੰਗ ਵਾਲਾ, ਪੇਪਰ ਪੇਸਟਿੰਗ ਵੀ ਬੋਲ ਦਿੰਦੇ ਆਪਾਂ ਇਸ ਨੂੰ, ਇਹ ਲੈ ਸਕਦੇ ਹੋ। ਮੈਂ ਲੈ ਰਹੀ ਹਾਂ ਜੀ ਕੁੜਤਾ ਪੱਟੀ ਵਾਲੀ ਪੱਟੀ, ਕਿਉਂਕਿ ਇਹ ਇੱਕ ਤਾਂ ਸੋਫਟ ਬਹੁਤ ਹੁੰਦੀ ਹੈ, ਦੂਸਰੀ ਇਹ ਕਟਿੰਗ ਹੋਈ ਹਵਾਈ ਮਿਲਦੀ ਹੈ ਜੀ, ਆਪਾਂ ਨੂੰ ਵੇਸਟ ਕਰਨ ਦੀ ਜ਼ਰੂਰਤ ਹੀ ਨਹੀਂ ਹੈਗੀ। ਇਹ ਦੇਖੋ ਜੀ, ਇਹ ਇੱਕ ਇੰਚ ਤੋਂ ਥੋੜ੍ਹੀ ਜਿਹੀ ਉੱਪਰ ਹੈ, ਸਵਾ ਕੁ ਇੰਚ ਚੌੜੀ ਹੈਗੀ। ਇਹਨੂੰ ਆਪਾਂ ਨੌ ਨੌ ਇੰਚ ਦੀਆਂ ਦੋ ਵੀ ਚਾਰ ਲੰਬਾਈਆਂ ਚਾਹੀਦੀਆਂ ਨੇ, ਕਿਉਂਕਿ ਜੀ ਇੱਕ ਬਾਂਹ 'ਤੇ ਦੋ ਪੱਟੀਆਂ ਲੱਗਣਗੀਆਂ। ਆਪਾਂ ਨੌ ਨੌ ਇੰਚ ਦੀਆਂ ਦੋ ਪੱਟੀਆਂ ਕੱਟ ਲਈਆਂ ਜੀ ਇੱਕ ਬਾਂਹ ਦੀਆਂ। ਆਪਾਂ ਇਹਨਾਂ ਨੂੰ ਕੱਟ ਕੇ ਪੇਸਟ ਕਰ ਲਾਂਗੇ ਜੀ। ਪਹਿਲਾਂ ਆਪਾਂ ਇਹਨੂੰ ਕੱਪੜੇ 'ਤੇ ਪੇਸਟ ਕਰ ਲਿਆ। ਦੋਨੋਂ ਪੱਟੀਆਂ ਨੂੰ ਆਪਾਂ ਪੇਸਟ ਕਰਨ ਤੋਂ ਬਾਅਦ ਇਹ ਕੱਪੜਾ ਫੋਲਡ ਕਰ ਲਾਂਗੇ, ਵੀ ਇਹਨੂੰ ਵੀ ਪੱਟੀ ਨੂੰ ਚੰਗੀ ਤਰ੍ਹਾਂ ਵਧੀਆ ਬਣਾ ਲਾਂਗੇ ਆਪਾਂ। ਜਿਵੇਂ ਕਿ ਮੈਂ ਵੀਡੀਓ ਦੇ ਵਿੱਚ ਦਿਖਾ ਰਹੀ ਹਾਂ, ਸੇਮ ਤਰੀਕੇ ਨਾਲ ਹੀ ਤੁਸੀਂ ਐਵੇਂ ਫੋਲਡ ਕਰਨਾ ਇਹ ਕੱਪੜਾ ਬਾਅਦ ਵਿੱਚ। ਹੁਣ ਪੇਸਟ ਕਰਨ ਤੋਂ ਬਾਅਦ ਜੀ ਆਪਾਂ ਹੁਣ ਕੋਈ ਮੇਰੀ ਭੈਣ ਐ ਨਾ ਕਹਿ ਦੇ ਵੀ ਤੁਸੀਂ ਹਰ ਟਾਈਮ ਫੈਵੀਕੋਲ ਹੀ ਚੱਕੀ ਰੱਖਦੇ ਹੋ, ਕਿਉਂਕਿ ਫੈਵੀਕੋਲ ਨਾਲ ਜਲਦੀ ਕੰਮ ਹੋ ਜਾਂਦਾ ਜੀ, ਕਿ ਨਾਲ ਦੀ ਨਾਲ ਪ੍ਰੈਸ ਨਾਲ ਪੇਸਟ ਹੋ ਜਾਂਦਾ ਗਾ। ਜੇਕਰ ਆਪਾਂ ਸਿਲਾਈ ਮਸ਼ੀਨ 'ਤੇ ਜਾਂਦੇ, ਫਿਰ ਕਦੇ ਸਿਲਾਈਆਂ ਲਾ, ਕਦੇ ਕਿਵੇਂ ਕਰ ਵੀ, ਕਿਉਂਕਿ ਸਿਲਾਈ ਤਾਂ ਇਹਦੇ ਵਿੱਚ ਬਾਅਦ 'ਚੋਂ ਵੱਜ ਜਾਣੀ ਆ ਅਤੇ ਇਹ ਪੱਕਾ ਹੋ ਹੀ ਜਾਣਾ ਗਾ। ਇਸ ਲਈ ਆਪਾਂ ਨੇ ਲਾ ਲਿਆ ਜੀ ਇਹ 'ਤੇ ਫੈਵੀਕੋਲ। ਫੈਵੀਕੋਲ ਲਾਉਣ ਤੋਂ ਬਾਅਦ ਆਪਾਂ ਪ੍ਰੈਸ ਨਾਲ ਇਹਨੂੰ ਪੇਸਟ ਕਰ ਲਾਂਗੇ। ਪ੍ਰੈਸ ਨਾਲ ਇਹੀ ਹੁੰਦਾ ਜੀ, ਬਸ ਜਲਦੀ ਸੁ ਸੁੱਕ ਜਾਂਦਾ। ਸੁੱਕ ਤਾਂ ਇਹਨੇ ਐਵੇਂ ਵੀ ਜਾਣਾ, ਜੇਕਰ ਨਾ ਵੀ ਪ੍ਰੈਸ ਲਾਈਏ ਤਾਂ ਵੀ ਚੱਲ ਜਾਂਦਾ ਗਾ। ਇਹ ਪੱਟੀਆਂ ਇਸ ਤੋਂ ਬਾਅਦ ਜੀ ਜਿਹੜਾ ਇਹਦੇ ਵਿੱਚ ਵਾਧੂ ਕੱਪੜਾ ਗਾ ਆਲੇ ਦੁਆਲੇ ਪੱਟੀ ਦੇ, ਉਹ ਆਪਾਂ ਕਟਿੰਗ ਕਰ ਦਾਂਗੇ। ਪ੍ਰੈਸ ਨਾਲ ਆਪਾਂ ਚੰਗੀ ਤਰ੍ਹਾਂ ਜਿਹੜਾ ਪੇਸਟ ਕਰ ਲਿਆ। ਇਸ ਤਰੀਕੇ ਨਾਲ ਤੁਸੀਂ ਦੋ ਪੱਟੀਆਂ ਬਣਾ ਲਿਓ ਜੀ। ਨੌ ਨੌ ਇੰਚ ਦੀਆਂ ਮੈਂ ਇਹ ਪੱਟੀਆਂ ਬਣਾਈਆਂ ਨੇ। ਬਾਕੀ ਜਿੰਨੀ ਵੀ ਤੁਹਾਡੀ ਮੂਰੀ ਦੇ ਹਿਸਾਬ ਨਾਲ ਹੈ, ਜੇ ਵੱਧ ਘੱਟ ਹੈ ਤਾਂ ਤੁਸੀਂ ਇਹ ਪੱਟੀ ਵਧਾ ਜਾਂ ਘਟਾ ਸਕਦੇ ਹੋਗੇ, ਵੀ ਇਹਦਾ ਕੋਈ ਚੱਕਰ ਨਹੀਂ ਹੈਗਾ ਵੀ ਨੌ ਇੰਚ ਹੀ ਲੈਣੀ ਹੈਗੀ। ਵੀ ਜੇਕਰ ਤੁਹਾਡੀ ਮੂਰੀ ਵੀ ਤੁਸੀਂ ਬਾਜੂ ਇਹ ਚੌੜੀ ਦਸ ਇੰਚ ਲੈ ਕੇ ਤੁਸੀਂ ਅੱਠ ਇੰਚ ਚੌੜਾਈ ਵਾਲੀ ਬਾਜੂ ਰੱਖੀ ਹੈ, ਤਾਂ ਤੁਸੀਂ ਸਾਢੇ ਅੱਠ ਜਾਂ ਨੌ ਇੰਚ ਵੀ ਤੁਹਾਨੂੰ ਤਾਂ ਵੀ ਡੇਢ ਇੰਚ ਵੱਧ ਹੈਗਾ। ਹੁਣ ਆਪਾਂ ਜਿਹੜਾ ਇਹਦੇ ਵਿੱਚ ਵਾਧੂ ਕੱਪੜਾ ਜੀ ਉਹਨੂੰ ਕੱਟ ਕਰ ਦਾਂਗੇ। ਇਸ ਤਰੀਕੇ ਨਾਲ ਇਹ ਦੋਨੋਂ ਪੱਟੀਆਂ ਆਪਣੀਆਂ ਬਣ ਕੇ ਤਿਆਰ ਨੇ ਜੀ। ਇਹ 'ਤੇ ਤੁਸੀਂ ਕੋਈ ਵੀ ਡਿਜ਼ਾਈਨ ਵਗੈਰਾ ਵੀ ਪਾ ਸਕਦੇ ਹੋ। ਹੁਣ ਆਪਾਂ ਇਹ ਪੱਟੀਆਂ ਨੂੰ ਵੀ ਵੀ ਸ਼ੇਪ ਦੀ ਤਰ੍ਹਾਂ ਰੱਖ ਲਾਂਗੇ ਜੀ, ਜਿਵੇਂ ਕਿ ਆਪਣੀ ਬਾਂਹ 'ਤੇ ਲੱਗਣਗੀਆਂ। ਦੇਖੋ ਜੀ, ਇਹ ਬਾਂਹ ਦੇ ਉੱਤੇ ਲੱਗਣਗੀਆਂ ਇਸ ਤਰੀਕੇ ਨਾਲ। ਇਹ ਆਪਾਂ ਨੇ ਪੁੱਠੇ ਪਾਸੇ, ਇਹਦਾ ਸਿੱਧਾ ਪਾਸਾ ਦੇਖੋ ਜੀ ਇਹ ਆ ਗਿਆ ਉੱਪਰ, ਇੱਧਰ ਆਪਾਂ ਰੱਖਣੀ ਆ ਪੇਸਟਿੰਗ ਵਾਲੀ ਸਾਈਡ। ਜਿਹੜਾ ਆਪਾਂ ਅੰਦਰ ਫੋਲਡ ਕੀਤਾ ਇਹ ਪੁੱਠੇ ਪਾਸੇ ਜਾਊਗਾ, ਅੰਦਰਲੀ ਸਾਈਡ। ਬਾਹਰਲੀ ਸਾਈਡ ਇਹ ਆਪਾਂ ਪੇਸਟਿੰਗ ਵਾਲਾ ਪਾਸਾ ਉੱਪਰ ਰੱਖਣਾਗਾ।
ਇਸ ਲਈ ਪਹਿਲਾਂ ਤੁਸੀਂ ਸਿੱਧਾ ਰੱਖ ਕੇ ਦੇਖ ਲਿਓ ਵੀ ਸਹੀ ਰੱਖੀਆਂ ਗਈਆਂ ਨੇ ਆਪਣੀਆਂ ਪੱਟੀਆਂ। ਇਹ ਦੇਖੋ ਜੀ, ਇਹ ਹੁਣ ਆਪਾਂ ਇਹਨੂੰ ਹਲਕੀ ਜਿਹੀ ਵੀ ਜ਼ਿਆਦਾ ਸ਼ੇਪ ਨਹੀਂ ਦੇਣੀ, ਹਲਕੀ ਜਿਹੀ ਵੀ ਸ਼ੇਪ 'ਚ ਇਹਨੂੰ ਆਪਾਂ ਨੇ ਰੱਖ ਲੈਣਾ। ਇੱਕ ਇਹ ਦੇਖੋ ਜੀ, ਇੰਨੀ ਜ਼ਿਆਦਾ ਸਿੱਧੀ ਨਹੀਂ ਰੱਖਣੀ, ਬਸ ਮੈਂ ਹਲਕੀ ਜਿਹੀ ਸ਼ੇਪ ਦਿੱਤੀ ਹੈ ਜੀ ਇਹਨੂੰ ਵੀ ਸ਼ੇਪ ਦੀ, ਜਿੰਨੀ ਕੁ ਆਪਣੀ ਬਾਜੂ ਦੀ ਸੀ। ਬਾਜੂ ਵੀ ਤੁਸੀਂ ਦੇਖੀ ਸੀ ਵੀ ਜ਼ਿਆਦਾ ਨਹੀਂ ਆਪਾਂ ਜੰਮੀ ਬਿਲਕੁਲ ਤਕੋਨੇ ਨਹੀਂ ਕਰੇ, ਬਸ ਸੈਂਟਰ ਸੈਂਟਰ ਚੋਂ ਹੀ ਤਕੋਨੇ ਨੇ ਆਪਣੇ ਬਾਜੂ। ਇਸ ਲਈ ਆਪਾਂ ਇੰਨੀ ਕੁ ਰੱਖ ਕੇ ਫੈਵੀਕੋਲ ਫੇਰ ਲਾ ਲਿਆ ਜੀ। ਇਹਦੇ ਨਾਲ ਕੀ ਹੈਗੀ, ਆਪਣੀ ਪੱਟੀ ਜਿਹੜੀ ਚਿਪ ਗਈ। ਇਸ ਤੋਂ ਬਾਅਦ ਜੇ ਤੁਸੀਂ ਨਹੀਂ ਵੀ ਫੈਵੀਕੋਲ ਲਾਉਣਾ ਤਾਂ ਤੁਸੀਂ ਇੱਥੇ ਸਲਾਈਆਂ ਨਾਲ ਵੀ ਇਹ ਪੱਟੀ ਇੱਕ ਦੂਜੇ ਨਾਲ ਅਟੈਚ ਕਰ ਸਕਦੇ ਹੋ, ਪਰ ਇਸ ਤਰੀਕੇ ਨਾਲ ਕਰਨੀ ਹੈ ਜੀ ਵੀ ਵੀ ਸ਼ੇਪ ਹੋਵੇ। ਜੇਕਰ ਇਹਨਾਂ ਨੂੰ ਆਪਾਂ ਜਮੀ ਵੀ ਜਿਵੇਂ ਕੋਨੇ ਨਾਲ ਕੋਨਾ ਮਿਲਾ ਕੇ ਰੱਖਦੇ ਵੀ, ਫਿਰ ਇਹਨੇ ਬਿਲਕੁਲ ਤਕੋਨੀ ਹੋ ਜਾਣਾ ਸੀ। ਇੰਨੀ ਤਕੋਨੀ ਨਹੀਂ ਆਪਾਂ ਨੇ ਰੱਖਣੀ, ਜੇ ਜਿਸ ਤਰੀਕੇ ਨਾਲ ਮੈਂ ਰੱਖੀ ਹੈ ਉਸ ਤਰੀਕੇ ਨਾਲ ਰੱਖਣੀ ਹੈ। ਹੁਣ ਇਹ ਆ ਗਿਆ ਜੀ ਇਹ ਪੱਟੀਆਂ ਦਾ ਸੈਂਟਰ। ਹੁਣ ਆਪਾਂ ਨੇ ਉਹ ਜਿੱਥੋਂ ਵੀ ਸ਼ੇਪ ਦਿੱਤਾ ਸੀ ਉਹਦਾ ਕੋਨਾ ਗਾ, ਉੱਥੋਂ ਆਪਾਂ ਨੇ ਜਿਹੜਾ ਕੱਪੜਾ ਰੱਖ ਲੈਣਾ। ਇਹ ਸੌਖਾ ਤਰੀਕਾ ਜੀ ਜੇ ਤੁਸੀਂ ਸੈਂਟਰ 'ਚੋਂ ਜੜਨ ਲੱਗੋਗੇ। ਜੜਨ ਤਾਂ ਤੁਸੀਂ ਦੂਸਰੀ ਸਾਈਡ ਤੋਂ ਵੀ, ਕਿਨਾਰੇ ਤੋਂ ਵੀ ਲੱਗ ਸਕਦੇ ਹੋ ਵੀ ਸੈਂਟਰ 'ਚ ਲਿਆ ਕੇ ਵੀ ਫੇਰ ਸੈਂਟਰ ਮਿਲਾ ਲਓ, ਪਰ ਉਹ ਸਹੀ ਨਹੀਂ ਰਹਿੰਦਾ ਜੀ। ਤੁਸੀਂ ਇਸ ਲਈ ਸੈਂਟਰ 'ਚ ਮਸ਼ੀਨ ਰੱਖੋ, ਜਿੱਥੇ ਇਹਦਾ ਕੋਨਾ ਇੱਧਰੋਂ ਪੱਟੀਆਂ ਦਾ ਕੋਨਾ ਬਣਦਾ, ਇੱਧਰੋਂ ਆਪਣੀ ਕਾਟ ਦਾ ਕੋਨਾ ਬਣਦਾ, ਉੱਥੋਂ ਤੁਸੀਂ ਪਹਿਲਾਂ ਇੱਕ ਸਾਈਡ ਮਸ਼ੀਨ ਲੈ ਜਾਓ, ਫਿਰ ਦੂਸਰੀ ਸਾਈਡ। ਇਸ ਤਰੀਕੇ ਨਾਲ ਜੀ ਇਹ ਪੱਟੀਆਂ ਜਿਹੜੀਆਂ ਵੀ ਬਾਜੂ ਨਾਲ ਅਟੈਚ ਹੋ ਜਾਣਗੀਆਂ। ਹੁਣ ਤੁਸੀਂ ਦੇਖ ਸਕਦੇ ਹੋ ਜੀ, ਇਹ ਜਿਹੜੀਆਂ ਪੱਟੀਆਂ ਆਪਾਂ ਨੇ ਇੱਥੋਂ ਜੜੀਆਂ ਨੇ, ਦੋਨੋਂ ਪਾਸੇ ਇੱਧਰੋਂ ਹੀ ਘੁਮਾਏ ਨੇ ਬਾਹਰਲੀ ਸਾਈਡ ਨੂੰ। ਇਸ ਤਰੀਕੇ ਨਾਲ ਇਹ ਪੱਟੀਆਂ ਘੁਮਾ ਕੇ ਤੁਸੀਂ ਜਿਹੜਾ ਇਹ ਵਾਧੂ ਕੱਪੜਾ ਗਾ, ਇਹਨੂੰ ਆਪਾਂ ਕਟਿੰਗ ਕਰ ਦਾਂਗੇ। ਇਹ ਦੇਖੋ ਜੀ, ਜਿਹੜੀ ਇਹ ਵਾਧੂ ਪੇਸਟਿੰਗ ਪੱਟੀ ਚੋਂ ਵੀ ਬੁਕਰਮ ਪੱਟੀ ਚੋਂ ਵਾਧੂ ਕੱਪੜਾ ਸੀ, ਉਹਨੂੰ ਆਪਾਂ ਕੱਟ ਕਰ ਦਾਂਗੇ ਤਾਂ ਕਿ ਫਿਨਿਸ਼ਿੰਗ ਜੀ ਆ ਸਕੇ। ਤੇ ਇਹਨੂੰ ਤੁਹਾਨੂੰ ਸਿੱਧਾ ਕਰਕੇ ਦਿਖਾਉਂਦੇ ਆ ਜੀ ਬਾਂਹ ਨੂੰ। ਬਹੁਤ ਸੋਹਣੀ ਬਾਂਹ ਜਿਹੜੀ ਆਪਣੀ ਬਣ ਕੇ ਤਿਆਰ ਹੋ ਜਾਂਦੀ ਹੈ। ਇਹ ਵਿੱਚ ਦੇਖੋ ਹਲਕੀ ਜਿਹੀ ਵੀ ਸ਼ੇਪ ਆ ਗਈ ਅੰਦਰ ਨੂੰ। ਹੁਣ ਆਪਾਂ ਨੇ ਇਹਦੇ ਉੱਤੇ ਇੱਕ ਸਿਲਾਈ ਹੋਰ ਲਾ ਲੈਣੀ ਹੈ ਜੀ, ਜਿਹੜੀ ਇਹਦੇ ਨਾਲ ਕੀ ਹੈਗਾ, ਨਾਲੇ ਤਾਂ ਆਪਣੀ ਜਿਹੜਾ ਕੱਪੜਾ ਉਹ ਚੰਗੀ ਤਰ੍ਹਾਂ ਬੈਠ ਜਾਂਦਾ, ਨਾਲੇ ਸਿਲਾਈ ਪੱਕੀ ਹੋ ਜਾਂਦੀ ਹੈ, ਨਾਲੇ ਧਾਗੇ ਨਹੀਂ ਨਿਕਲਦੇ। ਹੁਣ ਆਪਾਂ ਇਹਦੇ ਜਿਹੜਾ ਬਾਜੂ ਦਾ ਕੱਪੜਾ ਗਾ, ਉਹਦੇ ਬਿਲਕੁਲ ਕਿਨਾਰੇ ਤੇ ਇੱਕ ਸਿਲਾਈ ਲਾ ਦਾਂਗੇ ਜੀ। ਇਹਦੇ ਨਾਲ ਆਪਣੀ ਜਿਹੜੀ ਬਾਜੂ ਦੇ ਕੱਪੜੇ, ਬਾਜੂ ਦੇ ਵਿੱਚ ਫਿਨਿਸ਼ਿੰਗ ਵੀ ਆ ਜੂਗੀ ਤੇ ਸਿਲਾਈਆਂ ਵੀ ਪੱਕੀਆਂ ਹੋ ਜਾਣਗੀਆਂ, ਧਾਗੇ ਵੀ ਨਿਕਲਣੇ ਬੰਦ ਹੋ ਜਾਣਗੇ। ਇਸ ਤਰੀਕੇ ਨਾਲ ਸਿਲਾਈ ਲਾ ਕੇ ਜੀ ਤੁਸੀਂ ਇਹ ਜਿਹੜੀ ਬਾਜੂ ਬਣਾ ਸਕਦੇ ਹੋ। ਇਹ ਬਾਜੂ ਬਹੁਤ ਸੋਹਣੀ ਲੱਗਦੀ ਹੈ ਜੀ, ਤੁਹਾਨੂੰ ਹਰ ਕੋਈ ਪੁੱਛੂਗਾ ਵੀ ਇਹ ਕਿਵੇਂ ਬਣਾਈ ਹੈਗੀ। ਦੇਖੋ, ਕੋਈ ਔਖਾ ਤਰੀਕਾ ਵੀ ਨਹੀਂ, ਬਸ ਇਹਦੇ ਸੈਂਟਰ 'ਚ ਜਦੋਂ ਆਪਾਂ ਨੇ ਵੀ ਇਹ ਪੱਟੀਆਂ ਲਾਉਣੀਆਂ ਨੇ ਉਦੋਂ ਧਿਆਨ ਰੱਖਣਾਗਾ, ਬਾਕੀ ਕੋਈ ਔਖਾ ਕੰਮ ਨਹੀਂ ਹੈਗਾ ਜੀ ਇਹ। ਤੁਸੀਂ ਇਹ ਬਾਜੂ ਬਣਾ ਕੇ ਜ਼ਰੂਰ ਤਿਆਰ ਕਰਿਓ, ਨਵੀਂ ਡਿਜ਼ਾਈਨ ਇਹ ਅੱਜ ਕੱਲ੍ਹ ਬਹੁਤ ਟਰੈਂਡਿੰਗ ਦੇ ਵਿੱਚ ਹੈ, ਕਿਉਂਕਿ ਸਿੰਪਲ ਕਫ ਤੋਂ ਹਟ ਕੇ ਹੈ ਕੁਛ ਇਹ ਥੋੜ੍ਹਾ ਜਿਹਾ।
ਬਹੁਤ ਸੋਹਣੀ ਇਹ ਬਾਜੂ ਬਣ ਕੇ ਤਿਆਰ ਹੁੰਦੀ ਹੈ ਜੀ। ਤੁਸੀਂ ਇਹ 'ਤੇ ਲੈਸਾਂ ਵਗੈਰਾ ਵੀ ਲਾ ਸਕਦੇ ਹੋ, ਉਹ ਤੁਹਾਡੀ ਆਪਣੀ ਇੱਛਾ ਗੀ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਕਮੈਂਟ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ।